ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ, ਕਹਿੰਦੇ ਮਰਦਾਨਾ ਭਾਈ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਕਹਿੰਦਾ ਮਹਾਰਾਜ ਜੀ ਇਹ ਫਿਰ ਕੀ ਹੁੰਦਾ ਵਾਹਿਗੁਰੂ ਕਰਨ? ਕਹਿੰਦੇ ਭਾਈ ਹੌਲੀ ਹੌਲੀ ਅੰਦਰ ਉਤਰ ਜਾਂਦਾ, ਵਸ ਜਾਂਦਾ ਅੰਦਰ। ਭਾਈ ਮਰਦਾਨਾ ਇਹ ਜਿਹੜਾ ਨਾਮ ਹੈ ਨਾ, ਹੌਲੀ ਹੌਲੀ ਜਪਦਿਆਂ ਜਪਦਿਆਂ ਵਾਹਿਗੁਰੂ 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 ਅੰਦਰ ਚਲਿਆ ਜਾਂਦਾ, ਅੰਦਰ ਜਾ ਕੇ ਵਾਸਾ ਕਰ ਲੈਂਦਾ। ਕਿਵੇਂ? ਕਹਿੰਦੇ ਉਹ ਸਾਹਮਣੇ ਦੇਖੋ ਖੂਹ ਦੇ ਉੱਤੇ ਮਾਈਆਂ ਪਾਣੀ ਭਰ ਰਹੀਆਂ ਖੂਹ ਦੇ ਉੱਤੇ। ਉਹ ਜਿੱਥੇ ਆ ਕਰਕੇ ਖੂਹ ਦੇ ਉੱਤੇ ਉਹ ਘੜਾ ਰੱਖ ਰਹੀਆਂ, ਪਹਿਲੇ ਦਿਨ ਤਾਂ ਉਹ ਚੀਜ਼ ਉੱਥੇ ਹੈ ਨਹੀਂ ਸੀ, ਵੈਸੇ ਘੜਾ ਟਿਕਾਉਣਾ ਔਖਾ ਸੀ। ਕਈ ਸਾਲਾਂ ਦੇ ਵਕਫੇ ਨਾਲ ਉਹ ਇੱਕ ਘੜਾ, ਉਹ ਥਾਂ ਬਣ ਗਈ ਉੱਥੇ ਇੱਕ। ਭਾਈ ਮਰਦਾਨਾ ਇਹਨੂੰ ਘਾਸੀ ਕਹਿੰਦੇ ਨੇ, ਘਾਸੀ ਪੈ ਗਈ ਉੱਥੇ। ਉੱਥੇ ਚੀਜ਼ ਰੱਖੀ ਗਈ ਤੇ ਉਹ ਹਿਲਦੀ ਨਹੀਂ, ਥਾਂ ਬਣ ਗਈ ਉਹਦੀ। ਇਸੇ ਤਰ੍ਹਾਂ ਜਿਹੜਾ ਨਾਮ ਹੈ, ਨਾਮ ਦੇ ਅਭਿਆਸ ਨਾਲ ਹੌਲੀ ਹੌਲੀ ਧਿਆਨ ਦੇਣਾ ਪੈਂਦਾ ਅੰਦਰ ਨੂੰ। ਸਵਾਸ ਦੇ ਵਿੱਚ ਧਿਆਨ ਦੇਣ ਨਾਲ ਹੀ ਮਨ ਟਿਕ ਜਾਂਦਾ। ਪਵਨ ਗੁਰੂ ਲਿਖਿਆ ਰੋਜ਼ ਪੜ੍ਹਦੇ ਵੀ, ਪਵਨ ਗੁਰੂ। ਇਹ ਜਿਹੜਾ ਸਵਾਸ ਹੈ, ਇਹ ਪ੍ਰਾਣ ਨੇ ਸਾਡੇ ਜਿਹੜੇ ਚੱਲਦੇ ਨੇ, ਪ੍ਰਾਣਾਂ ਦੇ ਨਾਲ ਜਾ ਕੇ ਸ਼ਬਦ ਅਟੈਚ ਹੁੰਦਾ, ਸਵਾਸਾਂ ਦੇ ਨਾਲ ਜਾ ਕੇ ਗੁਰਮੰਤਰ ਜਿਹੜਾ ਹੈ ਜੁੜ ਜਾਂਦਾ ਹੈ। ਆਪਾਂ ਜਦੋਂ ਜਦੋਂ ਅਭਿਆਸ ਕਰਦੇ ਆਂ, ਪਹਿਲਾਂ ਪਹਿਲਾਂ ਤੇ ਕੁਝ ਨਹੀਂ ਹੋਣਾ, ਹੌਲੀ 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 ਕਰਦਿਆਂ ਕਰਦਿਆਂ ਉਹ ਸਾਡੇ ਅੰਦਰ ਸਵਾਸ ਦੇ ਵਿੱਚ ਨਾਮ ਸਮਾ ਜਾਂਦਾ। ਸਵਾਸ ਦੇ ਵਿੱਚ ਨਾਮ ਸਮਾ ਕੇ ਆਪਣੇ ਆਪ ਹੀ ਉਹ ਸਿਮਰਨ ਰੂਪ ਹੋ ਜਾਂਦਾ, ਯਾਦ ਬਣ ਜਾਂਦੀ ਹੈ ਪਿਆਰੇ ਆਪਣੇ ਦੀ, ਪਰਮਾਤਮਾ ਦੀ। ਫਿਰ ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ ਬਈ ਭਾਈ ਮਰਦਾਨਾ ਇਹ ਧਿਆਨ ਧਰਨਾ ਜ਼ਰੂਰੀ ਹੈ, ਧਿਆਨ ਨਾ ਕੀਤਾ ਤਾਂ ਫੇਰ ਨਹੀਂ ਗੱਲ ਬਣਨੀ। ਭਾਈ ਮਰਦਾਨਾ ਜੀ ਕਹਿੰਦੇ ਜਦ ਧਿਆਨ ਤਾਂ ਤਾਂ ਕਰੀਏ ਜੇ ਕਦੇ ਦੇਖਿਆ ਹੋਵੇ ਉਹਨੂੰ। ਧਿਆਨ ਕਿੱਦਾਂ ਕਰਾਂਗੇ ਮਹਾਰਾਜ ਜੀ, ਜਦ ਪਰਮਾਤਮਾ ਨੂੰ ਦੇਖਿਆ ਹੀ ਨਹੀਂ ਅਸੀਂ? ਤਾਂ ਉਸ ਵਕਤ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਦੇਖੋ ਧਿਆਨ ਦੋ ਤਰ੍ਹਾਂ ਨਾਲ ਹੁੰਦਾ ਹੈ। ਇੱਕ ਚੀਜ਼ ਪਹਿਲਾਂ ਦੇਖੀ ਹੋਈ ਹੈ, ਉਹਦਾ ਧਿਆਨ ਹੋ ਸਕਦਾ। ਇੱਕ ਚੀਜ਼ ਦੇਖੀ ਤਾਂ ਨਹੀਂ, ਪਰ ਉਹਦੀ ਨਿਸ਼ਾਨੀਆਂ ਜੇ ਦੱਸ ਦਈਏ, ਨਿਸ਼ਾਨੀਆਂ ਦੱਸਣ ਦੇ ਨਾਲ ਮਰਦਾਨਾ ਉੱਥੇ ਧਿਆਨ ਟਿਕ ਜਾਂਦਾ ਚੀਜ਼ ਦੇ ਵਿੱਚ। ਕਹਿੰਦੇ ਆ ਬੱਦਲ ਦੇਖੋ ਲਿਸ਼ਕਦਾ, ਬਿਜਲੀ ਚਮਕਦੀ ਹੈ, ਕਿੰਨਾ ਪ੍ਰਕਾਸ਼ ਹੈ। ਕਹਿੰਦੇ ਮਹਾਰਾਜ ਬੜਾ ਅੱਖਾਂ ਚੁੰਧਿਆ ਜਾਂਦੀਆਂ। ਤਾਂ ਮਹਾਰਾਜ ਜੀ ਕਹਿੰਦੇ ਇਹ ਜਿਹੜਾ ਪ੍ਰਕਾਸ਼ ਹੈ ਕਿਹੜੇ ਰੰਗ ਦਾ ਹੈ? ਕਹਿੰਦੇ ਮਹਾਰਾਜ ਜੀ ਦੁਧੀਆ ਰੰਗ ਦਾ ਪ੍ਰਕਾਸ਼ ਹੈ ਤੇ ਨੀਲੀ ਜਿਹੀ ਭਾ ਮਾਰਦੀ ਇਹਦੇ ਵਿੱਚੋਂ।
ਮਹਾਰਾਜ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਇਹ ਬਸ ਜਿਹੜਾ ਪਰਮੇਸ਼ਰ ਦਾ ਪ੍ਰਕਾਸ਼ ਹੈ, ਇਹ ਤੇ ਉਹਦੇ 'ਚ ਕੋਈ ਫਰਕ ਨਹੀਂ ਹੈ, ਇਹੋ ਜਿਹਾ ਪ੍ਰਕਾਸ਼ ਉਹਦਾ। ਪਰ ਮਰਦਾਨਾ, ਇੱਕ ਬਿਜਲੀ ਲਿਸ਼ਕੀ ਤੋਂ ਤੇਰੀਆਂ ਅੱਖਾਂ ਬੰਦ ਹੋ ਗਈਆਂ, ਪਰ ਤੂੰ ਅੰਦਾਜ਼ਾ ਲਾ, ਜੇ ਕਰੋੜਾਂ ਬਿਜਲੀਆਂ ਇਕੱਠੀਆਂ ਚਮਕ ਜਾਣ ਇੱਦਾਂ ਦੀਆਂ, ਕਰੋੜਾਂ ਸੂਰਜ ਇਕੱਠੇ ਚੜ੍ਹ ਜਾਣ, ਤਾਂ ਕੀ ਹਾਲ ਹੋਵੇਗਾ? ਕਹਿੰਦੇ ਮਹਾਰਾਜ, ਫਿਰ ਤਾਂ ਇੱਕ ਧੁੱਪ ਨਹੀਂ ਜਰੀ ਜਾਂਦੀ ਸੂਰਜ ਦੀ, ਤੇ ਜੇ ਕਰੋੜਾਂ ਸੂਰਜ ਇਕੱਠੇ ਚੜ੍ਹ ਜਾਣਗੇ ਤੇ ਫਿਰ ਤਾਂ ਸੜ ਹੀ ਜਾਵਾਂਗੇ। ਕਹਿੰਦੇ ਬਸ ਮਰਦਾਨੇ, ਇੰਨਾ ਹੀ ਫਰਕ ਹੈ। ਉਹਦਾ ਪ੍ਰਕਾਸ਼ ਕਰੋੜਾਂ ਸੂਰਜਾਂ ਜਿੰਨਾ, ਕਰੋੜਾਂ ਸੂਰਜਾਂ ਨਾਲੋਂ ਵੀ ਵੱਧ, ਕਰੋੜਾਂ ਬਿਜਲੀਆਂ ਤੋਂ ਵੀ ਵੱਧ ਪ੍ਰਕਾਸ਼ ਹੈ ਉਸਦਾ। ਜਦੋਂ ਉਹ ਪ੍ਰਕਾਸ਼ ਪੈਂਦਾ, ਇੱਕਦਮ ਲਾਈਟ ਪੈਂਦੀ, ਲਾਈਟ ਉਹ ਜਦੋਂ ਪੈਂਦੀ ਹੈ ਤੇ ਇੱਕਦਮ ਸਰੀਰ ਦੇ ਅੰਦਰ ਠੰਡ ਪੈ ਜਾਂਦੀ, ਸ਼ਾਂਤੀ ਆ ਜਾਂਦੀ, ਟਿਕਾਉ ਬਣ ਜਾਂਦਾ ਹੈ। ਦੇਖੋ, ਇਹ ਧੁੱਪ ਕਿੰਨੀ ਲਿਸ਼ਕਦੀ ਹੈ, ਇਹਦੀ ਕਿੰਨੀ ਗਰਮੀ ਹੈ। ਇਹ ਪ੍ਰਕਾਸ਼ ਸੂਰਜ ਦਾ, ਉਹ ਪ੍ਰਕਾਸ਼ ਪਰਮਾਤਮਾ ਦਾ। ਇਸ ਕਰਕੇ ਜਦੋਂ ਉਹਦਾ ਪ੍ਰਕਾਸ਼ ਪੈਂਦਾ ਤਾਂ ਮਨ ਨੂੰ ਟਿਕਾਉ, ਖੇੜਾ, ਇਕਾਗਰਤਾ, ਦੁੱਖ ਅਤੇ ਸੁੱਖਾਂ ਦੀ ਨਿਵਰਤੀ ਹੋ ਜਾਂਦੀ ਆਪਣੇ ਆਪ।